ਕੁਛ ਟਾਈਮ ਪਹਿਲਾਂ Payal Param ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ Payal Param ਚੋਰ ਆ। ਉਸ ਤੋਂ ਬਾਅਦ Payal Param ਨੇ ਇੱਕ ਸਟੋਰੀ ਸ਼ੇਅਰ ਕੀਤੀ ਸੀ ਇੰਸਟਾਗ੍ਰਾਮ ਦੇ ਉੱਤੇ ਕਿ ਮੈਂ ਥੋੜੇ ਟਾਈਮ ਤੱਕ ਲਾਈਵ ਆ ਕੇ ਸਭ ਕੁਝ ਕਲੀਅਰ ਕਰਾਂਗੀ, ਤੇ Payal Param live ਆਈ ਤੇ ਉਸ ਦੇ ਵਿੱਚ Payal Param ਨੇ ਸਾਰੀ ਗੱਲਬਾਤ ਦੱਸੀ।
ਨਾਲੇ
Payal Param ਨੇ ਦੱਸਿਆ ਕਿ ਮੈਂ ਕਿਸੇ ਦੀ ਹੈਲਪ ਲਈ ਗਈ ਸੀ, ਪਰ ਉੱਥੇ ਮੇਰੀ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਜਿਨੇ ਵੀ ਇਹ ਵੀਡੀਓ ਵਾਇਰਲ ਕੀਤੀ ਹੈ, ਮੈਂ ਉਸ ਦੇ ਉੱਤੇ ਕੇਸ ਵੀ ਕਰਾਂਗੀ। ਬਾਕੀ ਤੁਸੀਂ ਅੱਗੇ ਲਾਈਵ ਦੇਖੋ ਤੇ ਆਪਣਾ ਵਿਚਾਰ, ਕੀਮਤੀ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ।
ਰੋਲੇ ਵਾਸਤੇ ਹੀ ਮੈਂ ਲਾਈਵ ਆਈ ਆ। ਫਸਟ ਆਫ ਆਲ ਮੈਂ ਕਲੀਅਰ ਕਰ ਦਵਾਂ। ਨਬੂ ਆਈ ਲਾਈਵ ਤੇ? ਚੈੱਕ ਕਰੀ।
ਨਹੀਂ ਚੱਕੋ, ਨਵੂ ਨੂੰ ਚੱਕੋ।
ਨਬੂ ਨੂੰ ਲਾਈਵ ਤੇ ਐਡ ਕਰ ਯਾਰ।
ਹਾਂ, ਆ ਗਈ, ਉਹਨੂੰ ਚੱਕੋ, ਐਡ ਕਰੋ।
ਉਹਨੂੰ ਇੱਕ ਮਿੰਟ। ਸਤਿ ਸ੍ਰੀ ਅਕਾਲ ਜੀ। ਉਹ ਨਾ ਭਰਾਵਾ, ਚੋਰੀ ਤੋਂ ਤਾਂ ਦੂਰ ਹੀ ਰਹਿੰਦੇ ਆ। ਉਦੋਂ ਨਹੀਂ ਕੀਤੀ ਜਦੋਂ ਘਰੋਂ ਨਿਕਲੇ ਸੀ, ਹੁਣ ਚੋਰੀ ਕਰਾਂਗੇ ਯਾਰ? ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੋ ਯਾਰ। ਸਾਡਾ ਮੈਟਰ ਇਹ ਸੀਗਾ ਕਿ ਆਪਣੀ ਇੱਕ ਫਰੈਂਡ ਸੀਗੀ ਸਰਕਲ 'ਚ, ਨਬੂ ਨਾਮ ਦੀ ਕੁੜੀ, ਤੇ ਐਕਚੁਅਲ 'ਚ ਕੋਈ ਸਿਟੀ ਹੈ ਤੁਹਾਡੇ ਇੱਥੇ ਆਪਣੇ ਲਾਂਡਰਾ ਰੋਡ ਤੇ, ਕਿਹੜੀ ਸਿਟੀ ਸੀਗੀ?
ਮਿੱਤਲ ਪੈਰਾਡਾਈਜ਼।
ਮਿੱਤਲ ਪੈਰਾਡਾਈਜ਼। ਤੇ ਉੱਥੇ ਲੜਾਈ ਹੋਈ ਸੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਲੜਾਈ ਹੋਈ ਸੀਗੀ।
ਹਾਂ, ਪੰਜ ਛੇ ਦਿਨ।
ਮੈਨੂੰ ਨਹੀਂ ਪਤਾ ਸੀਗਾ ਕਿ ਕਾਦੀ ਲੜਾਈ ਹੋਈ ਹੈ, ਕਾਦੀ ਨਹੀਂ ਹੋਈ ਹੈ, ਹਨਾ। ਕੋਈ ਯਾਰ ਦੋਸਤ ਤੁਹਾਨੂੰ ਫੋਨ ਕਰਦਾ ਰਾਤ ਨੂੰ ਕਿ ਪਾਇਲ ਆ ਚੱਕਰ ਹੋਇਆ, ਕਿ ਮੈਨੂੰ ਤੇਰੀ ਹੈਲਪ ਦੀ ਲੋੜ ਹੈ, ਕਿ ਮੈਂ ਤੁਹਾਡੇ ਕੋਲ ਆ ਰਿਹਾ, ਮੇਰੇ ਕੋਲ ਆ ਜਾ, ਮੇਰੀ ਹੈਲਪ ਕਰ ਦੇ। ਮੋਨਾ ਪੈਰਾਡਾਈਜ਼ ਹੈ ਨਾ, ਮੋਨਾ ਪੈਰਾਡਾਈਜ਼ ਮਿੱਤਲ ਅਪਾਰਟਮੈਂਟ ਆ ਉੱਥੇ ਆਪਣੇ ਲਾਂਡਰਾ ਰੋਡ ਤੇ ਇੱਕ ਸੌ ਛੱਬੀ ਕੇ ਇੱਕ ਸੌ ਪੰਦਰਾਂ ਚ।
ਮਿੱਤਲ ਪੈਰਾਡਾਈਜ਼। ਹਾਂ।
ਉੱਥੇ ਰਾਤ ਨੂੰ ਇਹ ਝਗੜਾ ਹੋਇਆ। ਮੈਨੂੰ ਕੁਝ ਨਹੀਂ ਪਤਾ ਸੀ ਇਸ ਬਾਰੇ ਕਿ ਚੋਰੀ ਦਾ ਝਗੜਾ ਸੀ ਜਾਂ ਕਿਸੇ ਚੀਜ਼ ਦਾ ਝਗੜਾ ਸੀਗਾ। ਮੈਂ ਉੱਥੇ ਰਾਤ ਨੂੰ ਚਲੀ ਗਈ ਕਿ ਮੈਂ ਇਕੱਲੀ ਸੀਗੀ। ਦੀਦੀ ਨੂੰ ਵੀ ਆਇਆ ਫੋਨ ਤੇ ਮੈਨੂੰ ਵੀ ਆਇਆ ਸੀਗਾ। ਦੀਦੀ ਮੇਰੇ ਨਾਲ ਹੀ ਬੈਠੇ ਆ। ਪਹਿਲਾਂ ਇਹਨਾਂ ਨੂੰ ਕਾਲ ਆਈ, ਫਿਰ ਮੈਨੂੰ ਕਾਲ ਆਈ ਕਿ ਦੀਦੀ ਮੈਂ ਮੈਨੂੰ ਹੈਲਪ ਚਾਹੀਦੀ, ਨਵੂ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਕਰਕੇ ਪ੍ਰੋਬਲਮ 'ਚ ਫਸ ਗਏ ਆ। ਸਾਨੂੰ ਨਹੀਂ ਪਤਾ ਸੀ ਕੀ ਪ੍ਰੋਬਲਮ ਹੈ ਕੀ ਨਹੀਂ। ਮੈਂ ਕੈਬ ਬੁੱਕ ਕਰਕੇ ਆਪਣੇ ਇੱਥੇ ਤੋਂ ਚਲੀ ਗਈ ਆ ਤੇ ਉੱਥੇ ਜਾ ਕੇ ਸੁਸਾਇਟੀ ਨੇ ਮੇਰੀ ਗੱਲ ਨਹੀਂ ਸੁਣੀ। ਸੁਸਾਇਟੀ ਜਾ ਕੇ ਉਹਨਾਂ ਨੂੰ ਪਤਾ ਕਿ ਫੇਮਸ ਹੈਗੀ ਆ, ਫੇਮਸ ਕਰਕੇ ਉਹਨਾਂ ਨੇ ਵੀਡੀਓ ਵੂਡੀਓ ਬਣਾਈ। ਮੈਂ ਉਹਨਾਂ ਨੂੰ ਕਿਹਾ ਤੁਸੀਂ ਵੀਡੀਓ ਨਾ ਬਣਾਓ ਕਿ ਚੰਗਾ ਨਹੀਂ ਲੱਗਦਾ ਹੈਗਾ, ਤੁਸੀਂ ਜਿਹੜੀ ਗੱਲ ਹੈਗੀ ਮੇਰੇ ਮੂੰਹ ਤੇ ਕਰੋ। ਉਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੁਸਾਇਟੀ ਵਾਲਿਆਂ ਨੇ। ਜੋ ਵੀ ਸੁਸਾਇਟੀ ਵਾਲੇ, ਉਹਨਾਂ ਨੂੰ ਲੱਗਿਆ ਸ਼ਾਇਦ ਮੈਂ ਕਿਤੇ ਉਹ ਭਰਾਵਾ ਬਿਸ਼ਨੋਈ ਦੀ ਗੈਂਗ ਮੈਂ ਨਹੀਂ ਹੈਗੀ।
ਹਾਂ, ਹੈਲੋ,
ਉਹਨਾਂ ਨੂੰ ਲੱਗਿਆ ਕਿ ਮੈਂ ਸ਼ਾਇਦ ਉਹਨਾਂ ਦੇ ਉਹ ਆਈ।
ਐਡ ਕਰੋ ਦੀਦੀ,
ਮੈਂ ਸਿਰਫ ਉਹਨਾਂ ਦੇ ਪੱਖ ਲਈ ਗਈ ਸੀਗੀ ਕਿ ਲੜਾਈ ਜੋ ਹੋਈ ਆ।
ਐਡ ਕਰੋ ਉਹਨਾਂ ਨੂੰ।
ਇੱਕ ਮਿੰਟ, ਮੈਂ ਤੁਹਾਨੂੰ ਵਿੱਚ ਐਡ ਕਰਦੀ ਹਾਂ ਕੁੜੀ ਨੂੰ, ਵੇਟ ਕਰੋ। ਕਿੱਥੇ ਆ ਨਵੂ?
ਨਵੂ ਨੂੰ ਐਡ ਕਰੋ, ਉਹ ਕਹਿੰਦੀ ਮੈਂ ਰਿਕੁਐਸਟ ਪਾਈ ਆ, ਤੁਸੀਂ ਚੱਕ ਲਓ।
ਇੱਕ ਮਿੰਟ ਰੁਕੋ ਯਾਰ। ਕਿਹੜੀ ਆਈਡੀ ਉਹਦੀ?
ਨਵ ਢਿੱਲੋਂ।
ਨਵ ਢਿੱਲੋਂ।
ਮਿੰਟ ਬੈਠਣ ਵਾਸਤੇ।
ਆ ਗਏ ਬਣਾਉਂਦੇ ਅਸੀਂ ਨਹੀਂ ਹੈਗੇ ਜੇ।
ਸਾਡੀਆਂ ਸ਼ਕਲਾਂ ਦੇਖ ਕੇ ਚੋਰ ਲੱਗਦੀ।
ਸ਼ਕਲ ਆ ਗਿਆ, ਸਾਡੇ ਚੋਰ ਲੱਗਦਾ ਸੀ।
ਇੰਨੇ ਸੋਹਣੇ ਸਾਡੇ ਮੂੰਹ।
ਹੈਲੋ।
ਹੈਲੋ।
ਹਾਂ ਨਬੂ, ਬਾਕੀ ਨਬੂ ਤੋਂ ਪੁੱਛ ਲਓ, ਇਹਦੇ ਹਸਬੰਡ ਦੇ ਨਾਲ ਕੁੱਟਮਾਰ ਹੋਈ ਸੀਗੀ ਤੇ ਤੁਸੀਂ ਤੁਹਾਨੂੰ ਨਬੂ ਆਪੇ ਸੱਚ ਦੱਸ ਦੂੰਗੀ ਕਿ ਕੀ ਗੱਲ ਹੋਈ ਹੈ ਕੀ ਨਹੀਂ, ਲੜਾਈ ਦਾ ਕੀ ਪ੍ਰੋਬਲਮ ਸੀਗੀ ਕਿ ਚੋਰੀ ਦਾ ਕੀ ਸੀਗਾ।
ਲੜਾਈ ਦੇ ਕੇਸ ਨੂੰ ਇਹਨਾਂ ਨੇ ਚੋਰੀ ਬਣਾਤਾ।
ਨਬੂ ਆਪੇ ਦੱਸੀ, ਇੱਥੇ ਕਲੀਅਰ ਕਰ ਯਾਰ।
ਦੇਖੋ, ਇਹਦੇ ਵਿੱਚ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਉਹ ਮੇਰਾ ਮੈਟਰ ਸੀਗਾ। ਮੇਰਾ ਹਸਬੈਂਡ ਨੂੰ ਉੱਥੇ ਕੁੱਟਮਾਰ ਕਰ ਰਹੇ ਸੀ ਤੇ ਮੈਂ ਮੈਨੂੰ ਉੱਥੋਂ ਫੋਨ ਆਇਆ, ਮੈਂ ਪਾ- ਮੈਂ ਆਲੀਆ ਦੀ ਨੂੰ ਫੋਨ ਕੀਤਾ, ਠੀਕ ਆ, ਵੀ ਏਦਾਂ ਏਦਾਂ ਗੱਲ ਹੋਈ ਆ। ਤੇ ਆਲੀਆ ਦੀਦੀ ਨੇ ਪਾਇਲ ਦੀ ਨੂੰ ਫੋਨ ਕਰਿਆ, ਪਾਇਲ ਦੀ ਉੱਥੇ ਕੈਬ ਕਰਾ ਕੇ ਆਈ ਸੀਗੀ, ਕਿਉਂਕਿ ਉਹ ਮੈਨੂੰ ਵੀ ਮੇਰੇ ਨਾਲ ਵੀ ਖਿੱਚ ਧੂਹ ਕਰ ਰਹੇ ਸੀ ਸੁਸਾਇਟੀ ਵਾਲੇ, ਮਿੱਤਲ ਪੈਰਾਡਾਈਜ਼ ਵਾਲੇ, ਜੋ ਕਿ ਲਾਂਡਰਾ ਰੋਡ ਤੇ ਆ। ਹਾਂ, ਤੇ ਪਾਇਲ ਉੱਥੇ ਆਈ ਕੈਬ ਕਰਾ ਕੇ। ਉਹ ਪਾਇਲ ਨੇ ਜਦੋਂ ਉਹਨਾਂ ਨੂੰ ਗੱਲਬਾਤ ਪੁੱਛੀ ਵੀ ਕੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਮਤਲਬ ਗੱਲ ਸੁਣੀ ਨਹੀਂ ਆ, ਉਹ ਖਿੱਚ ਧੂਹ ਕਰਨ ਲੱਗ ਗਏ ਪਾਇਲ ਨਾਲ, ਉਹਦੇ ਵਾਲ ਖਿੱਚਣ ਲੱਗ ਗਏ, ਉਹਦੀ ਜੈਕਟ ਖਿੱਚਣ ਲੱਗ ਗਏ, ਉਹਨੇ ਗੱਲ ਨਹੀਂ ਸੁਣੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਕੋਈ ਇਨਫਲੂਐਂਸਰ ਆ, ਤਾਂ ਉਹਨਾਂ ਨੇ ਸਾਰਿਆਂ ਨੇ ਕੈਮਰੇ ਔਨ ਕਰ ਲਏ ਤੇ ਮਤਲਬ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਗਏ ਇਸ ਨੂੰ ਬਿਨਾਂ ਗੱਲ ਤੋਂ। ਇਹਦੀ ਵਿੱਚ ਕੋਈ ਮਿਸਟੇਕ ਨਹੀਂ ਸੀ, ਉਹਦੀ ਡਰਿੰਕ ਕੀਤੀ ਹੋਈ ਸੀ ਤੇ ਕੋਈ ਮਤਲਬ ਚੋਰੀ ਵਾਲਾ ਮੈਟਰ ਨਹੀਂ ਸੀਗਾ। ਉਹ ਬਿਨਾਂ ਗੱਲ ਤੋਂ ਇਹਨੂੰ ਬਦਨਾਮ ਕਰ ਰਿਹਾ ਵੀ ਇਨਫਲੂਐਂਸਰ ਆ। ਇਸ ਚੱਕਰ 'ਚ ਇਹਦੀ ਕੋਈ ਮਿਸਟੇਕ ਨਹੀਂ ਸੀ ਉਸਦੇ ਵਿੱਚ।
ਇਹ ਗੱਲ ਮੈਂ ਸਾਰਿਆਂ ਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਜੇ ਆਪਾਂ ਕਿਸੇ ਯਾਰ ਦੋਸਤ ਦੀ ਹੈਲਪ
ਹੂੰ।
ਪਰਚਾ ਪਿਆ ਚੋਰੀ ਦਾ ਵੀ।
ਲਈ ਜਾਂਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੀ ਗਲਤ ਹੋ।
ਮੈਂ ਇਹ ਉੱਥੇ, ਹਾਂ, ਉੱਥੇ ਲੜਾਈ ਝਗੜਾ ਹੋ ਰਿਹਾ ਸੀ, ਠੀਕ ਹੈ, ਮੇਰੇ ਹਸਬੈਂਡ ਤੇ ਬਲੇਮ ਆਇਆ, ਉਹਨਾਂ ਤੇ ਪਰਚਾ ਹੋਇਆ, ਬਟ ਇਹਦੇ ਵਿੱਚ ਕੋਈ ਪਾਇਲ ਦੀ ਕੋਈ ਮਿਸਟੇਕ ਨਹੀਂ ਆ।
ਮੇਰੇ ਤੇ ਪਰਚਾ
ਪਲੀਜ਼ ਇਹ ਕੁੜੀ ਨੂੰ ਨਾ ਉਹ ਕਰੋ, ਠੀਕ ਆ। ਇਹ ਮੇਰੀ ਫਰੈਂਡ ਆ, ਮੈਂ ਇਹਨੂੰ ਫੋਨ ਇਸ ਲਈ ਕੀਤਾ ਸੀ ਕਿਉਂਕਿ ਮੇਰੀ ਹੈਲਪ ਲਈ ਆਈ ਸੀ ਉੱਥੇ। ਇਹਨੂੰ ਬਦਨਾਮ ਨਾਮ ਕਰੋ, ਭੈਣਾਂ ਵਰਗੀ ਆ ਮੇਰੀ ਇਹ।
ਭੈਣ ਦਾ ਮੈਂ
ਪਲੀਜ਼ ਇਹਨੂੰ ਨਾ ਯਾਰ ਟਰੋਲ ਨਾ ਕੀਤਾ ਜਾਵੇ, ਇਹ ਵੀ ਇੱਕ ਕੁੜੀ ਆ।
ਇਹੀ ਗੱਲ ਤੋਂ ਇਹ ਨਜਾਇਜ਼ ਟਰੋਲ ਕਰ ਰਹੇ ਆ।
ਨਜਾਇਜ਼ ਟਰੋਲ ਕਰ ਰਹੇ ਆ।
ਤੇ ਪਹਿਲੀ ਗੱਲ, ਜਿਹੜੀ ਕੁੜੀ ਦੇ ਫੋਨ 'ਚ ਵੀਡੀਓ ਬਣੀ ਆ, ਮੈਂ ਸ਼ਰੇਆਮ ਕਹਿ ਰਹੀ ਆ, ਜਿੱਦਣ ਮੈਨੂੰ ਉਹ ਮਿਲ ਗਈ ਤੇ ਮੈਂ ਜਾਣਦੀ ਤੇ ਮੇਰਾ ਰੱਬ ਜਾਣਦਾ ਵਾ ਜਿਹਨੇ ਵੀ ਵਾਇਰਲ ਕੀਤੀ ਆ।
ਹਾਂ। ਹਾਂ। ਹੂੰ। ਜਿ ਹਾਂ। ਹਾਂ।
ਦੇਖੋ, ਮੈਂ ਉਹਨਾਂ ਨੂੰ ਪਹਿਲਾਂ ਪਹਿਲੀ ਗੱਲ ਸੁਸਾਇਟੀ ਨੂੰ ਕਹੀ ਸੀਗੀ ਕਿ ਤੁਸੀਂ ਵੀਡੀਓ ਨਾ ਬਣਾਓ, ਕਿ ਮੈਨੂੰ
ਬਦਨਾ ਨੀ।
ਹੂੰ।
ਗੱਲ ਉਹ ਗੱਲ ਕੀ ਆ, ਗੱਲ ਦੱਸੋ।
ਕਿ ਮੈਨੂੰ ਗੱਲ ਦੱਸ ਦੋ ਵੀ ਕੀ ਆ। ਹਾਂ।
ਤੇ ਉਹਨਾਂ ਨੇ ਸੁਸਾਇਟੀ ਵਾਲੇ ਨੇ ਮੇਰੀ ਕੋਈ ਗੱਲ, ਉਹਨਾਂ ਨੇ ਨਹੀਂ ਸੁਣੀ ਮੇਰੀ ਗੱਲ।
ਹੂੰ। ਉਹਨਾਂ ਨੇ ਨਹੀਂ ਸੁਣਿਆ।
ਤੇ ਮੂੰਹ ਚੱਕ ਕੇ ਨਾ ਮੂੰਹ ਚੱਕ ਕੇ ਸਾਰੇ ਇੰਸਟਾਗ੍ਰਾਮ ਵਾਲੇ ਇਹ ਨਾ ਸੋਚ ਲਿਆ ਕਰੋ ਕਿ ਹਾਂ ਸੱਚੀ ਉਹਨੇ ਚੋਰੀ ਕੀਤੀ ਆ, ਉਹ ਚੋਰ ਆ।
ਉਹਨਾਂ ਨੇ ਬਹੁਤ ਜ਼ਿਆਦਾ ਖਿੱਚ ਧੂਹ ਵੀ ਕਰੀ ਇਹਦੇ ਨਾਲ। ਹਾਂ।
ਤੇ ਤੁਹਾਡੇ ਕੋਲ ਨਾ ਪ੍ਰੂਫ ਤੇ ਪ੍ਰੂਫ ਕਰਿਆ ਕਰੋ ਤੁਸੀਂ।
ਕੀ ਲੋੜ ਉਹਨਾਂ ਕੇ ਥਾਰ ਗੱਡੀ ਆ ਕਿ ਉਹਨਾਂ ਦਾ ਤੇਲ ਪੀ ਜਾਂਦੀ ਆ ਉਹ ਗੱਡੀ ਉਹਨਾਂ ਦਾ।
ਜਦੋਂ ਜਦੋਂ ਸੁਸਾਇਟੀ ਵਾਲੇ ਨੇ ਇਹਦੇ ਹੱਥ 'ਚ ਫੋਨ ਦੇਖਿਆ ਸਤਾਰਾਂ ਪ੍ਰੋ ਮੈਕਸ, ਉਹ ਉੱਥੋਂ ਉਹਨਾਂ ਨੂੰ ਲੱਗਿਆ ਵੀ ਵੀ ਇਹ ਚੋਰੀ ਦਾ ਫੋਨ ਆ, ਬਹੁਤ ਜ਼ਿਆਦਾ ਗਲਤ ਬੋਲੇ, ਬਟ ਇਹਦੇ ਵਿੱਚ ਇਹ ਕੁੜੀ ਦੀ ਕੋਈ ਮਿਸਟੇਕ ਨਹੀਂ ਆ।
ਔਰ
ਹਲੇ ਅਸੀਂ ਖੁਦ ਜਾ ਕੇ ਲੈ ਕੇ ਆਏ, ਦਸ ਦਿਨ ਹੋਏ ਨਹੀਂ ਮਸਾਂ ਇਹਦੇ ਫੋਨ ਲਏ ਨੂੰ, ਤੈਨੂੰ ਵੀ ਤਾਂ ਪਤਾ ਹੀ।
ਹੂੰ। ਹਾਂ, ਖੁਦ ਨਿਊ ਫੋਨ ਬਾਏ ਕਰਕੇ ਲੈ ਕੇ ਆਏ ਆ।
ਤੇ ਦੂਜੀ
ਆ ਦੀ ਬਾਈ ਤੂੰ ਆਪਣੀ।
ਤੇ ਦੂਜੀ ਗੱਲ ਨਾ, ਕਹਿਣ ਵਾਸਤੇ ਗੱਲਾਂ ਬਹੁਤ ਹੋ ਜਾਂਦੀਆਂ, ਪਾਇਲ ਏਦਾਂ ਪਾਇਲ ਏਦਾਂ, ਪਰ ਭਰਾਵਾ ਉਦੋਂ ਨਹੀਂ ਅਸੀਂ ਕਦੇ ਚੋਰੀ ਕੀਤੀ ਜਦੋਂ ਅਸੀਂ ਘਰੋਂ ਨਿਕਲੇ ਸੀ, ਤੇ ਹੁਣ ਚੋਰੀ ਸਾਡੇ ਹੁਣ ਕੀ ਅਸੀਂ ਚੋਰੀ ਕਰਨੀ ਆ?
ਹਾਂ,
ਤੇ ਰਹੀ ਗੱਲ, ਜੇ ਮੈਂ ਐਡੀ ਹੀ ਚੋਰ ਸੀਗੀ,
ਲੜਾਈ ਦੇ ਕੇਸ ਨੂੰ ਚੋਰੀ ਬਣਾ ਰਹੇ ਹੈ ਯਾਰ।
ਤਾਂ ਪਰਚਾ ਹੁੰਦਾ ਜੀ।
ਜੇ ਮੈਂ ਐਡੀ ਹੀ ਚੋਰ ਸੀਗੀ ਤੇ ਫਿਰ ਮੈਨੂੰ ਉੱਥੇ ਛੱਡ ਕੇ ਕਿਉਂ ਗਏ?
ਤਾਂ ਅੱਜ ਨੂੰ ਹਾਂ ਛੱਡ ਕੇ ਕਿਉਂ ਗਏ?
ਮੈਨੂੰ ਥਾਣੇ ਕਿਉਂ ਨਹੀਂ ਲੈ ਕੇ ਗਏ?
ਅੱਗੇ ਮੇਰੇ ਕਣੀ ਵੀ ਕਰਦੇ ਸੀ।
ਹਾਂ, ਰਾਈਟ ਰਾਈਟ।
ਇਹ ਸਿਰਫ ਸਾਜ਼ਿਸ਼ ਹੀ। ਉੱਥੇ ਜਿਹੜੇ ਮੁੰਡੇ ਖੜੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਦੇ ਮੁੰਡੇ ਸੀ, ਹਰਿਆਣੇ ਸਾਈਡ ਦੇ ਮੁੰਡੇ।
ਹਰਿਆਣੇ ਦੇ ਮੁੰਡੇ ਆ ਉਹ, ਮੈਨੂੰ ਤਿੰਨਾਂ ਦੇ ਫੇਸ ਯਾਦ ਨੇ, ਠੀਕ ਆ। ਕੋਈ ਗੱਲ ਨਹੀਂ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਉਹਨਾਂ ਤੇ ਕਰੋ ਪਰਚਾ। ਕੋਈ ਗੱਲ
ਹਾਂ, ਉਹਨਾਂ ਤੇ ਵੀ ਕੀਤੀ ਜਾਊਗੀ।
ਏਦਾਂ ਤਾਂ ਯਾਰ ਤੁਸੀਂ ਦਸ ਦਿਨ ਵੀਡੀਓ ਪਾ ਲੈਣਗੇ, ਵੀਹ ਦਿਨ ਵੀਡੀਓ ਪਾ ਲੂੰਗੇ, ਮੇਰਾ ਕੁਝ ਨਹੀਂ ਜਾਣਾ ਹੈਗਾ। ਕੀ ਹੋ ਜਾਊਗਾ? ਮੇਰੇ ਫਾਲੋਅਰ ਵੱਧ ਜੂਗੇ, ਮੇਰੀ ਹਾਈਪ ਵੱਧ ਜੂਗੀ, ਕੀ ਹੋ ਜਾਊਗਾ?
ਹਾਂ,
ਬਦਨਾਮੀ ਕਰਨੀ ਹੈ, ਬਦਨਾਮੀ ਅੱਗੇ ਨਹੀਂ ਹੋਈ ਹੈਗੀ, ਪਹਿਲਾਂ ਹੋਈ ਆ, ਹੁਣ ਹੋ ਜੂਗੀ। ਤੇ ਏਦਾਂ ਦੀ ਫਿਰ
ਐਂਡ ਜਿਹੜਾ ਵੀ ਜਿਹੜਾ ਵੀ ਬਾਰ-ਬਾਰ ਵੀਡੀਓ ਅਪਲੋਡ ਕਰ ਰਿਹਾ ਪਾਰਟ ਵਨ ਪਾਰਟ ਟੂ, ਉਹਦਾ ਅਸੀਂ ਪਤਾ ਕਰਵਾ ਹੀ ਲੈਣਾ ਵੀ ਕੌਣ ਆ।
ਮੈਨੂੰ ਕੁੜੀ ਦਾ ਇੱਕ ਵਾਰੀ ਪਤਾ ਲੱਗ ਗਿਆ, ਮੈਂ ਛਿੱਲਣੀ ਬਹੁਤ ਆ।
ਹਾਂ,
ਮੈਂ ਸਿੱਧਾ ਲਾਈਵ ਤੇ ਕਹਿ ਰਹੀ ਹਾਂ, ਕਿਉਂਕਿ ਜੇ ਅਸੀਂ ਗਲਤੀ ਕੀਤੀ, ਮੈਂ ਆਪਣੀ ਗਲਤੀ ਹਮੇਸ਼ਾ ਮੰਨੀ ਆ ਕੇ ਆਪਣੇ ਲਾਈਫ ਤੇ। ਜਿੱਥੇ ਗਲਤ ਨਹੀਂ ਹੈਗੇ, ਮੈਂ ਕਿਸੇ ਪਿਓ ਦੀ ਵੀ ਨਹੀਂ ਸੁਣਦੀ ਹੈਗੀ। ਫਿਰ ਫਿਰ ਤੁਸੀਂ ਰੱਜ ਕੇ ਟਰੋਲ ਕਰੋ, ਕੁਝ ਕਰੋ, ਮੇਰਾ ਕਿਸੇ
ਬਾਕੀ ਬਾਕੀ ਜੇ ਬਾਕੀ ਜੇ ਤੇਰੀ ਗਲਤੀ ਹੁੰਦੀ ਤਾਂ ਪੁਲਿਸ ਤੈਨੂੰ ਲੈ ਕੇ ਜਾਂਦੀ, ਤੈਨੂੰ ਛੱਡ ਕੇ ਥੋੜੀ ਜਾਣਾ ਸੀ।
ਆਬਵੀਅਸਲੀ ਜੀ ਗੱਲ ਆ ਯਾਰ, ਆਬਵੀਅਸਲੀ ਜੀ ਗੱਲ ਆ।
ਹਾਂ,
ਤੇ ਤੁਸੀਂ ਉੱਥੇ ਕਿਸੇ ਕੁੜੀ ਦਾ ਪੱਖ ਸੁਣਿਆ ਨਹੀਂ, ਤੁਸੀਂ ਮੂੰਹ ਚੱਕ ਕੇ ਵੀਡੀਓ ਪਾ ਦਿੰਦੇ ਇੰਸਟਾ ਤੇ ਕਿ ਹਾਂ ਇਹ ਕੁੜੀ ਗਲਤ ਹੈ। ਇਹ ਦੀ ਪਾਇਲ ਜਦੋਂ ਸਾਰਿਆਂ ਦੀ ਹੈਲਪ ਕਰਦੀ, ਉਦੋਂ ਤਾਂ ਪਾਇਲ ਵਰਗੀ ਕੋਈ ਕੁੜੀ ਨਹੀਂ ਹੁੰਦੀ। ਜੇ ਅੱਜ ਮਾੜੀ ਜਿਹੀ ਵੀਡੀਓ,
ਭੈਣ ਬਣਾ ਕੇ ਬਣਾਈ ਵੀ ਸੀ ਮੈਂ, ਉਹ ਵਿਚਾਰੀ ਤਾਂ ਆਈ ਸੀਗੀ ਵੀ ਪਤਾ ਨਹੀਂ ਕੀ ਗੱਲ ਆ, ਇਹਨੂੰ ਗੱਲ ਹੀ ਨਹੀਂ ਸੀ ਪਤਾ।
ਮੈਂ ਉਹਨੂੰ ਭਰਾ ਸਮਝਦੀ ਸੀ, ਉਹਦੀ ਹੈਲਪ ਲਈ ਚਲੀ ਗਈ, ਕੀ ਮਾੜਾ ਕਰਤਾ?
ਹਾਂ ਭੈਣੇ ਉਹੀ ਆ ਵੀ ਤਾਂ ਤੁਹਾਡੀ ਤਾਂ ਕੋਈ ਗਲਤੀ ਵੀ ਨਹੀਂ ਸੀ, ਆ ਕੇ ਸਿੱਧਾ ਬੰਦਿਆਂ ਨੇ ਕੁੱਟਣ ਲੱਗ ਗਏ। ਮੈਨੂੰ ਵੀ ਏਦਾਂ ਹੀ ਹੋਇਆ, ਆ ਕੇ ਕੁਛ ਨਹੀਂ ਪੁੱਛਿਆ, ਬਸ ਮੇਰੇ ਤੇ ਸਿੱਧਾ ਚੜ ਗਏ ਆ ਗਏ। ਇਹ ਕੋਈ ਉਹਨਾਂ ਨੂੰ ਐ ਚੋਰੀ ਕਰੀਏ, ਵੀਡੀਓ ਪੇਸ਼ ਕਰੋ। ਜੇ ਤੁਹਾਨੂੰ ਇਹ ਆ ਸਾਰਿਆਂ ਨੂੰ ਵੀ ਕੋਈ ਗਲਤ ਕੰਮ ਕਰਿਆ ਕਿਸੇ ਨੇ ਵੀ, ਜਾਂ ਤੁਸੀਂ ਆਪਾਂ ਕੋਈ ਵੀ ਸਾਡੀ ਵੀਡੀਓ ਦਿਖਾ ਦਿਓ, ਕੋਈ ਵੀ ਗਲਤ ਕੰਮ ਕਰਦੇ, ਉਹ ਕਰੀ ਨਹੀਂ ਕੋਈ ਗਲਤ ਕੰਮ। ਆ ਬਾਹਰ ਬੈਠੇ ਆ, ਪੁਲਿਸ ਛੱਡ ਦਿੰਦੀ ਐ ਤਾਂ ਨੂੰ ਜੇ ਚੋਰੀਆਂ ਕਰਦੇ ਹੁੰਦੇ।
ਤੇ ਦੂ- ਤੇ ਦੂਜੀ ਗੱਲ ਸਾਰਿਆਂ ਨੂੰ ਇਹ ਵੀ ਕਹਿ ਦਵਾਂ ਕਿ ਜਦੋਂ ਪਾਇਲ ਕਿਤੇ ਇੰਸਟਾਗ੍ਰਾਮ ਤੇ ਕਿਸੇ ਹੈਲਪ ਦੀ ਲੋੜ ਹੁੰਦੀ ਨਾ, ਉਦੋਂ ਪਾਇਲ ਸਭ ਤੋਂ ਚੰਗੀ ਹੁੰਦੀ। ਜੇ ਮੈਂ ਆਪਣੀ ਅੱਜ ਫਰੈਂਡ ਦੇ ਹੱਕ 'ਚ ਖੜ ਗਈ ਜਾ ਕੇ, ਤੇ ਅੱਜ ਮੈਂ ਚੋਰ ਬਣ ਗਈ ਆ। ਵਾਹ,
ਬਾਕੀ ਇੱਕ ਗੱਲ ਹੋਰ, ਕਿਸੇ ਦੀ ਨਾ ਗੱਲ ਸੁਣਨੀ ਚਾਹੀਦੀ, ਜਿਵੇਂ ਸੁਸਾਇਟੀ ਵਾਲੀਆਂ ਤੀਵੀਆਂ ਖਿੱਚ ਧੂਹ ਕਰ ਰਹੀਆਂ ਸੀ ਨਾ, ਉਹਨਾਂ ਦੀ ਵੀ ਧੀਆਂ ਭੈਣਾਂ ਹੈਗੀਆਂ ਨੇ।
ਮੈਨੂੰ ਸਾਰੀ ਕੋਈ ਨਹੀਂ ਕਿਸ ਇੰਨੀਆਂ ਬੇਵਕੂਫ ਸੀ ਨਾ ਉੱਥੇ ਸੁਸਾਇਟੀ ਦੀਆਂ,
ਬੇਵਕੂਫ ਲੇਡੀਜ਼ ਆ ਜਿਹੜੀਆਂ ਸੁਣਦੀਆਂ ਨਹੀਂ ਆ।
ਮੈਂ ਹਾਂ, ਇੱਦਾਂ
ਨਹੀਂ ਨਹੀਂ, ਪੜ੍ਹੀ
ਇੰਨੀਆਂ ਬੇਵਕੂਫ।
ਦੀਆਂ ਲੇਡੀਜ਼ ਮੈਂ ਲਾਈਫ 'ਚ ਕਦੇ ਨਹੀਂ ਦੇਖੀਆਂ।
ਲਿਖੀਆਂ ਸੀ, ਪੜ੍ਹੀ ਲਿਖੀਆਂ ਅਨਪੜ੍ਹ ਸੀਗੀਆਂ, ਪੜ੍ਹੀਆਂ ਲਿਖੀਆਂ ਨੂੰ ਅਨਪੜ੍ਹ ਹੁੰਦੀਆਂ ਨਾ ਜਿਹੜੀਆਂ ਜਨਾਨੀਆਂ, ਉਹ ਸੀਗੀਆਂ।
ਆਪਣੇ ਆਪ ਨੂੰ ਉਂਝ ਐਜੂਕੇਟਡ ਕਹਾਉਂਦੀਆਂ ਸੀ ਉਸ ਦਿਨ।
ਜ਼ਿਆਦਾ ਬਹੁਤ ਜ਼ਿਆਦਾ ਅਨਪੜ੍ਹ ਹੁੰਦੀਆਂ ਦੁਬਾਰਾ
ਤੁਸੀਂ ਐਜੂਕੇਟਡ ਹੋ ਕੇ ਵੀ ਤੁਸੀਂ ਜੇ ਹਰਕਤਾਂ ਇੰਨੀਆਂ ਅਨਐਜੂਕੇਟਡ ਵਾਲੀਆਂ ਕਰਨੀਆਂ, ਤਾਂ ਫਿਰ ਤੁਹਾਨੂੰ ਫਾਇਦਾ ਕੀ ਹੈ?
ਅਨਐਜੂਕੇਟਡ ਵਾਲੀਆਂ।
ਇੱਦੇ ਸ਼ਹਿਰ 'ਚ ਰਹਿ ਕੇ ਮੋਹਾਲੀ 'ਚ ਕੀ ਫਾਇਦਾ?
ਬਾਕੀ ਜੇ ਇਹਦੀ ਗਲਤੀ ਹੁੰਦੀ ਨਾ ਤਾਂ ਕੱਲੀ ਇੱਕ ਵੀਡੀਓ ਨਹੀਂ, ਹੋਰ ਵੀ ਵੀਡੀਓਜ਼ ਆਉਣੀਆਂ ਸੀਗੀਆਂ। ਕੁੜੀ ਦੀ ਕੋਈ ਗਲਤੀ ਨਹੀਂ ਆ, ਇਹ ਤਾਂ ਸਿਰਫ ਹਾਂ
ਮੇਰੀ ਗਲਤੀ ਸਿਰਫ ਇੰਨੀ ਕੁ ਹੋ ਗਈ ਕਿ ਮੈਂ ਉੱਥੇ ਜਾ ਕੇ ਸਿਰਫ ਇੰਨਾ ਕੁ ਪੁੱਛ ਲਿਆ ਕਿ ਆਂਟੀ ਜੀ ਗੱਲ ਕੀ ਹੋਈ ਆ।
ਵੀ ਗੱਲ ਕੀ ਹੋ ਗਈ।
ਸਿਰਫ ਸਾਡੀ ਇਹ ਗਲਤੀ ਹੋ ਗਈ ਤੇ ਉਹਨਾਂ ਨੇ ਮੁੜ ਕੇ
ਇੱਕ ਮੈਂ ਕਹਿਣ ਲੱਗ ਗਿਆ ਬਾਈ ਵੀ ਮੇਰੀ ਭੈਣ ਆ ਗਈ, ਮੈਨੂੰ ਉਹਨਾਂ ਨੂੰ ਇਹ ਹਾਂ ਵੀ ਭੈਣ ਆ ਗਈ, ਮੈਨੂੰ ਐ
ਉਹਨਾਂ ਨੇ ਇਹਦਾ ਫੇਸ ਤੋਂ ਸਕਾਰਫ ਵੀ ਖਿੱਚਿਆ ਵੀ ਇਹਨੇ ਫੇਸ ਕਵਰ ਕਿਉਂ ਕਰਿਆ ਹੋਇਆ।
ਭੈਣ ਦੇ ਨਾਲ
ਇਹੀ ਚੱਕਰ ਸੀ ਸਾਰਾ। ਤੇ ਬਾਕੀ ਜਿਹਨੇ ਜੋ ਸੋਚਣਾ ਹੈ ਸੋਚੋ, ਜਿਹਨੂੰ ਜੋ ਪ੍ਰੋਬਲਮ ਹੈ ਮੇਰੇ ਤੇ ਪਰਸਨਲ ਪ੍ਰੋਬਲਮ ਹੋ ਮੇਰੇ ਸਾਹਮਣੇ ਅੱਗੇ ਕੱਢ ਲਓ। ਬਾਕੀ ਮੈਂ ਜੋ ਕਹਿਣਾ ਸੀ ਮੈਂ ਕਹਿਤਾ, ਹੁਣ ਤੁਸੀਂ ਭਾਵੇਂ ਲੱਖ ਵੀਡੀਓ ਪਾਓ, ਜੋ ਕਰਨਾ ਟਰੋਲ ਕਰਨਾ ਤੁਹਾਡੀ ਇੱਛਾ।
ਬਾਕੀ ਪਤਾ ਅਸੀਂ ਕਰਵਾਏ ਲੈਣਾ ਵੀ ਵੀਡੀਓ ਪਾ ਕੌਣ ਰਿਹਾ ਆ, ਫੇਰ ਅਸੀਂ
ਬਾਕੀ ਮੈਨੂੰ ਜਿੱਦਣ
ਛੱਡਣੇ ਨਹੀਂ ਹੈਗੇ ਆਪਾਂ,
ਜਲੂਸ ਉਹਦਾ ਬੜਾ ਕੱਢਣਾ ਆ।
ਪਤਾ ਲੱਗ ਗਿਆ ਨਾ,
ਮਾਣਹਾਨੀ ਦਾ ਪਰਚਾ ਪਾਉਣਾ ਬਾਈ, ਮਾਣਹਾਨੀ ਦੀ ਤੜਕੀ ਕਾਰਵਾਈ ਕਰਾ ਕੇ ਆਉਣੇ ਆ। ਮੈਂ ਵੀ ਬਾਹਰ ਬੈਠਾ ਨਾਲੇ ਤੜਕੀ ਜਾ ਕੇ ਰਫਟ ਦੇ ਕੇ ਆਉਣੀ ਆ, ਛੱਡਣਾ ਨਹੀਂ ਹੈਗਾ। ਜਿੱਥੇ ਮਿਲ ਗਿਆ, ਇੱਕ ਤਾਂ ਪੈ ਗਿਆ, ਹੋਰ ਚੱਲ ਲੂਗਾ ਜੱਟ, ਪਰ ਬਾਈ ਛੱਡਦਾ ਨਹੀਂ ਆ।
ਇਹ ਵੀ ਆ ਉਹਨਾਂ ਸਾਹਿਬ।
ਜਿੱਦੇ ਮੈਨੂੰ ਜਿਹੜੇ ਦਾ ਪਤਾ ਲੱਗ ਗਿਆ ਨਾ ਵੀ ਪਾਇਲ ਦੀਦੀ ਦੀ ਵੀਡੀਓ ਵਾਇਰਲ ਕਰੀ ਆ, ਛੱਡਦਾ ਨਹੀਂ। ਮੂੰਹ ਸਿੱਧਾ ਲਾਈਵ ਤੇ ਕਹਿ ਰਿਹਾ, ਇੱਕ ਪੈ ਗਿਆ, ਦੂਜਾ ਪੈਣ ਜੂ, ਕੋਈ ਚੱਕਰ ਨਹੀਂ ਹੈਗਾ, ਪਰ ਛੱਡਦਾ ਨਹੀਂ ਹੈਗਾ ਜਿਹੜੇ ਨੇ ਵੀ ਵੀਡੀਓ ਪਾਈ ਆ।
ਉਹ ਭਰਾਵਾ ਆਹ ਨੀਚੇ ਜਿਹੜੇ ਕਮੈਂਟ ਲਿਖਦੇ ਆ ਨਾ ਦਾ ਰੱਬ ਕਰੇ ਇਦਾਂ ਦੇ ਦਿਨ ਸਾਡੇ ਤੇ ਆਵੇ, ਨਾ ਹੈਗੇ ਆ ਇੰਨੇ ਮਾੜੇ ਦਿਨ ਸਾਡੇ ਨਾਲ ਆਏ ਆ, ਨਾ ਅਸੀਂ ਕਰਦੇ ਆ।
ਆਹੋ, ਉਹਨੇ ਦੀਆਂ ਤਾਂ ਫਿਰ ਹੋਰ ਗੱਲ ਆ ਕਿ ਗੱਡੀ ਤੇਲ ਖਾ ਜਾਂਦੀ ਹੈ ਜਿੰਨੇ ਕਿ ਤੁਹਾਡਾ ਖਰਚਾ ਸਾਰੇ ਘਰ ਦਾ।
ਠੀਕ ਹੈ, ਬਾਕੀ ਛੱਡੋ। ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਜੋ ਕਹਿਣਾ ਸੀ ਕਹਿ ਤਾ, ਬਾਕੀ ਜਿਹਨੂੰ ਜ਼ਿਆਦਾ ਪ੍ਰੋਬਲਮ ਆ ਮੈਨੂੰ ਪਰਸਨਲ ਕਾਲ ਕਰ ਲਿਓ, ਆਪਾਂ ਇੱਥੇ ਹੀ ਮੋਹਾਲੀ ਰਹਿੰਦੇ ਆ ਗਿਲਕੋ ਚ। ਧੰਨਵਾਦ।
ਨਾਲੇ ਜਿਹੜੇ ਕਹਿ ਰਹੇ ਆ ਵੀ ਜਿਹੜੇ ਚੋਰ ਚੋਰ ਚੋਰ, ਉਹਨਾਂ ਦੀ ਕੀ ਚੋਰੀ ਕਰ ਲਈ ਇਹ ਦੱਸ ਦੋ। ਕੀ ਕੱਢ ਲਿਆ ਉਹਨਾਂ ਦਾ?
ਨਹੀਂ, ਕੋਈ ਇਹਨਾਂ ਨੂੰ ਪੁੱਛੇ, ਕੋਈ ਇਹਨਾਂ ਨੂੰ ਪੁੱਛੇ ਜਿਹੜੇ ਕਮੈਂਟ ਕਰ ਰਹੇ ਨੇ ਵੀ ਜਿਹੜਾ ਅਸੀਂ ਗੱਡੀ 'ਚ ਤੇਲ ਪਾਉਂਦੇ ਤੁਹਾਡੇ ਘਰੋਂ ਚੋਰੀਆਂ ਕਰਕੇ ਤੇਲ ਪਾਉਂਦੇ ਆ ਅਸੀਂ, ਫਿਰ ਤਾਂ
ਉਹ ਵਿਹਲੇ ਲੋਕ ਆ ਵਿਹਲੇ, ਇਹਨਾਂ ਦਾ ਕੰਮ ਨਹੀਂ ਹੈ ਕਿਸੇ ਦੇ ਵਿਹਲੇ। ਹਾਂ,
ਸਾਲਿਓ ਮਹੀਨੇ ਦਾ ਤੇਲ ਹੀ ਲੱਗ ਜਾਂਦਾ ਪੰਜਾਹ ਹਜ਼ਾਰ ਦਾ ਜਿਹੜੇ ਤੁਸੀਂ ਚੋਰੀ ਦੇ ਇਲਜ਼ਾਮ।
ਤੁਹਾਡੇ ਘਰ ਹੀ ਖਜ਼ਾਨੇ ਹੋ ਗਏ।
ਜਿਨ੍ਹਾਂ ਦੇ ਆਪਦੀ ਜੇਬ 'ਚ ਦਸ ਰੁਪਏ ਨਹੀਂ ਹੁੰਦੇ, ਉਹ ਲੋਕਾਂ ਨੂੰ ਚੋਰ ਦੱਸਦੇ ਆ।
ਹਾਂ, ਇੰਨਾ ਇੰਨਾ ਕੁ ਤਾਂ ਗੱਡੀ 'ਚ ਤੇਲ ਹੀ ਪੈ ਜਾਂਦਾ ਜਿੰਨੀਆਂ ਤੁਸੀਂ ਗੱਲਾਂ ਮਾਰਦੇ ਹੋ।
ਕੁੱਤੇ ਦੇ ਬੱਚੇ ਹੱਡ। ਚਲੋ ਚੰਗਾ ਯਾਰ, ਓਕੇ ਨਵੂ ਜਾਨ, bye, take care guys.
Okay okay, bye.